ਨਾਲ ਜੁੜ ਗਏ। ਉਹਨਾਂ ਪ੍ਰਤੀ ਬਾਣੀ 'ਚ ਇੱਕ ਪੰਕਤੀ ਲਿਖੀ ਆ, ਸੇਵਕ ਸਿੱਖ ਪੂਜਣ ਸਭ ਆਵੇ, ਸਭ ਗਾਵੇ ਹਰ ਹਰ ਊਤਮ ਬਾਣੀ। ਗਾਉਣਾ ਮੈਂ ਆ ਗਿਆ, ਸੁਣਨਾ ਤੁਸੀਂ ਆ ਗਏ। ਗਾਵਿਆ ਸੁਣਿਆ ਤਿਨ ਕਰ ਥਾਇ ਪਾਵੇ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਸ਼ਬਦ ਗੁਰੂ ਨੂੰ ਪੜਚੋਲ ਕਰੋ, ਦੁੱਧ ਦਹੀਂ ਨੂੰ ਵੀ ਰਿੜਕਦੇ ਹੋ, ਕਦੇ ਬੈਠ ਕੇ ਗੁਰਬਾਣੀ ਨੂੰ ਰਿੜਕਿਆ ਕਰੋ ਆਪਣੇ ਆਪ। ਸਹਿਜ ਬਲੋਵੋ ਜੈਸੇ ਤਤ ਵੀ ਨਾ ਜਾਏ। ਨਹੀਂ, ਅਸੀਂ ਦੁੱਧ ਦਹੀਂ ਰਿੜਕਣਾ ਜਾਣਦੇ ਹਾਂ, ਅਸੀਂ ਇਸ ਸ਼ਬਦ ਨੂੰ ਕਦੇ ਰਿੜਕੇ। ਤੋ ਸਾਧ ਸੰਗਤ ਜੀ, ਸੰਖੇਪ ਲਾਵਾਂ, ਉਸ ਵੇਲੇ 10,000 ਦਿੱਤਾ ਉਹਦੀ ਖੁਸ਼ੀ ਲਈ ਤੇ ਆਖਿਆ ਸਾਧੂ ਮਹਾਂਪੁਰਸ਼ਾਂ ਦੀ ਬਸ ਅਸੀਸ ਆਓ ਤੂੰ ਤਾਂ ਮਾਵੇਂ ਸਾਧੂ ਸੰਤ ਨੇ ਕੋਈ ਵੀ ਹੈ, ਅਸੀਸਾਂ ਲੈਣ ਦੀ ਕੋਸ਼ਿਸ਼ ਕਰੋ। ਰੱਬ ਨਾ ਕਰੇ ਜੇ ਕਿਸੇ ਦੀ ਬਦਦੁਆ ਨਿਕਲ ਗਈ ਨਾ ਕਿਸੇ ਸ਼ਬਦ ਨੇ, ਕਿਸੇ ਨੇ ਵੇਦ ਸ਼ਾਸਤਰ ਨੇ ਨਹੀਂ। ਕਿਉਂ? ਇਹ ਜਿਹੜੀ ਦੁਆ ਹੁੰਦੀ ਆ ਨਾ, ਹੁਣ ਅਰਦਾਸ ਹੋਣੀ ਆ, ਤੁਸੀਂ ਅਰਦਾਸਾਂ 'ਚ ਨਾਂ ਨਹੀਂ ਲੈਣਾ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਇਹ ਕਿਉਂ ਬੋਲਦੇ ਆ? ਕਿਉਂ ਬੋਲਦੇ ਆ?
ਜੇ 9 ਨੰਬਰ ਵਾਰਡ ਸਾਡੀ ਭੈਣ ਸਵਰਨਜੀਤ ਕੌਰ, ਪਤੀ ਸਤਵਿੰਦਰ ਸਿੰਘ ਹੈਪੀ, ਜੋ ਸ਼ੁਰੂ ਤੋਂ ਹੀ ਆਪਣੇ ਵਾਰਡ ਦੀ, ਆਪਣੇ ਸ਼ਹਿਰ ਦੀ ਨਿਮਾਣੇ ਬਣ ਕੇ ਸੇਵਾ ਕਰ ਰਿਹਾ, ਸੋ ਪਰਮਾਤਮਾ ਨੇ ਬਖਸ਼ਿਸ਼ ਹੋਈ, ਕੌਂਸਲਰ ਬਣੇ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਸੁਖਮਨੀ ਸਾਹਿਬ ਦਾ ਪਾਠ ਨਾਲ ਕਰਕੇ ਕਰਵਾ ਕੇ ਆਨੰਦਮਈ ਕੀਰਤਨ ਹੋਇਆ। ਬਹੁਤ ਖੁਸ਼ੀ ਹੋ ਰਹੀ ਹੈ ਔਰ ਪਰਮਾਤਮਾ ਅੱਗੇ ਅਰਦਾਸ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ ਤੇ ਆਪਣੇ ਸਾਹਨੇਵਾਲ ਸ਼ਹਿਰ ਦੇ ਵਿਕਾਸ ਲਈ ਜੋ ਵੀ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕੀਤੀ ਹੈ ਤੇ ਜੋ ਵੀ ਸਾਡੇ ਹਲਕਾ ਸਾਹਨੇਵਾਲ ਦੇ ਨਗਰ ਕੌਂਸਲ ਸਾਹਨੇਵਾਲ ਦੇ ਭੈਣ ਭਰਾ ਜਿਹੜੀ ਵੀ ਸੇਵਾ ਇਹਨਾਂ ਨੂੰ ਲਾਉਣਗੇ, ਮੈਨੂੰ ਲਾਉਣਗੇ, ਅਸੀਂ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਇਹ ਸੇਵਾ ਕਰਾਂਗੇ।
ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਦੇ ਮਹਾਂਵਾਕ ਅਨੁਸਾਰ ਅੱਜ ਗੁਰੂ ਮਹਾਰਾਜ ਦੇ ਓਟ ਆਸਰੇ ਨਾਲ ਤੇ ਇੱਥੇ ਪੂਰੇ ਵਾਰਡ ਵਾਸੀਆਂ ਦਾ ਸੁਖਮਨੀ ਸਾਹਿਬ ਦਾ ਪਾਠ ਕਰਕੇ ਧੰਨਵਾਦ ਕੀਤਾ, ਜਿਹਦੇ ਵਿੱਚ ਬਾਬਾ ਬੇਅੰਤ ਸਿੰਘ ਜੀ ਨੇ ਕੀਰਤਨ ਕੀਤਾ ਔਰ ਬਾਬਾ ਮੇਜਰ ਸਿੰਘ ਜੀ ਰੇਰੂ ਸਾਹਿਬ ਵਾਲੇ ਕਾਰ ਸੇਵਾ ਵਾਲੇ, ਉਹਨਾਂ ਨੇ ਵਿਸ਼ੇਸ਼ ਤੌਰ 'ਤੇ ਇੱਥੇ ਸਾਨੂੰ ਆਸ਼ੀਰਵਾਦ ਦਿੱਤਾ ਆ ਕੇ। ਤੇ BK Meenakshi ਸਾਡੀ ਭੈਣ ਜਿਹੜੇ ਬ੍ਰਹਮ ਕੁਮਾਰੀ ਆਸ਼ਰਮ ਦੇ ਸਾਹਨੇਵਾਲ ਦੇ ਸੰਚਾਲਕ ਨੇ, ਉਹਨਾਂ ਨੇ ਵੀ ਇੱਥੇ ਆ ਕੇ ਬਹੁਤ ਸਾਨੂੰ ਆਸ਼ੀਰਵਾਦ ਦਿੱਤਾ। ਤੇ ਇਹਨਾਂ ਸੰਤਾਂ ਮਹਾਂਪੁਰਸ਼ਾਂ ਦੀ ਕਿਰਪਾ ਨਾਲ, ਗੁਰੂ ਮਹਾਰਾਜ ਦੀ ਓਟ ਆਸਰੇ ਨਾਲ ਤੇ ਅਸੀਂ ਜਿਹੜੀ ਇਹ ਜਿੱਤ ਆ ਵਾਰਡ ਦੀ, ਇਹ ਹਾਸਲ ਕੀਤੀ ਆ। ਤੇ ਕੈਬਨਿਟ ਮੰਤਰੀ ਸਾਡੇ ਭਰਾ ਸਰਦਾਰ ਹਰਦੀਪ ਸਿੰਘ ਮੁੰਡੀਆਂ, ਉਹਨਾਂ ਦਾ ਵਿਸ਼ੇਸ਼ ਯੋਗਦਾਨ ਜਿਹੜਾ ਹੈਗਾ ਉਹ ਹਮੇਸ਼ਾ ਹੀ ਸਾਡੇ ਨਾਲ ਸਹਿਯੋਗ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਉਹ ਹਮੇਸ਼ਾ ਮਿਲਦਾ ਰਹਿੰਦਾ ਤੇ ਉਹ ਵੀ ਆਪਣਾ ਆਸ਼ੀਰਵਾਦ ਜਿਹੜਾ ਹੈਗਾ ਦੇ ਕੇ ਗਏ ਨੇ ਔਰ ਪੂਰੀ ਸੰਗਤ ਦਾ ਧੰਨਵਾਦ ਕਰਨ ਵਾਸਤੇ ਆਏ ਸੀ।
ਵਾਰਡ ਦੀ ਡਿਵੈਲਪਮੈਂਟ ਨੂੰ ਲੈ ਕੇ ਕਿਹੜੇ ਕਿਹੜੇ ਜਿਹੜੇ ਕੰਮ ਸ਼ੁਰੂ ਹੋ ਗਏ ਜੀ ਹੁਣ?
ਵਾਰਡ ਦੀ ਡਿਵੈਲਪਮੈਂਟ ਦੇ ਜਿੰਨੇ ਕੰਮ ਸੀਗੇ ਟੋਟਲ ਦੇ ਟੋਟਲ ਅਸੀਂ ਲਿਖ ਕੇ ਜਿਹੜੇ ਹੈਗੇ ਆ ਕਮੇਟੀ ਨੂੰ ਦੇ ਦਿੱਤੇ ਹੋਏ ਆ ਤੇ ਉਮੀਦ ਆ ਵੀ ਜਿਹੜੀ ਆਉਣ ਵਾਲੀ ਮੀਟਿੰਗ ਆ ਉਹਦੇ ਵਿੱਚ ਬਹੁਤ ਸਾਰੇ ਮਤੇ ਸਾਡੇ ਜਿਹੜੇ ਪਾਸ ਕੰਮ ਹੋ ਜਾਣਗੇ ਤੇ ਅਸੀਂ ਕਰਾਵਾਂਗੇ। ਔਰ ਸਾਡੀ ਜਿਹੜੀ ਪਲੇਠੀ ਮੀਟਿੰਗ ਆ ਉਹ ਬੜੀ ਦਮਦਾਰ ਹੋਊਗੀ ਤੇ ਨਗਰ ਕੌਂਸਲ ਦੇ ਸਾਰੇ ਅਧਿਕਾਰੀ, ਮੰਤਰੀ ਸਾਹਿਬ ਤੇ ਸਾਰੇ ਕੌਂਸਲਰ ਸਾਹਿਬਾਨ ਤੇ ਪੂਰੇ ਦਾ ਪੂਰਾ ਹਾਊਸ ਦੇ ਮੈਂਬਰ ਸਾਹਿਬਾਨ, ਉਹਨਾਂ ਨੇ ਬੜੇ ਮਤਲਬ ਯੋਗ ਜਿਹੜੇ ਹਾਊਸ ਦੇ ਮੈਂਬਰ ਸਾਹਿਬਾਨ ਨੇ ਤੇ ਉਹਨਾਂ ਨੇ ਜਿਹੜਾ ਹੈਗਾ ਪੂਰਾ ਵਧੀਆ ਇੱਕ ਭਰਵੀਂ ਜਿਹੜੀ ਮੀਟਿੰਗ ਜਿਹੜੀ ਆ ਬੜੀ ਅੱਛੇ ਤਰੀਕੇ ਨਾਲ ਸਾਰੇ ਸਾਹਨੇਵਾਲ ਦੀ ਡਿਵੈਲਪਮੈਂਟ ਵਾਸਤੇ ਉਹ ਕਰਨ ਦਾ ਪ੍ਰਣ ਕੀਤਾ ਹੋਇਆ ਤੇ ਉਸ ਵਿੱਚ ਚੱਲਦੇ ਅਸੀਂ ਬਹੁਤ ਸਾਰੇ ਕੰਮ ਜਿਹੜੇ ਨੇ ਸਾਹਨੇਵਾਲ ਦੇ ਪਹਿਲੀ ਮੀਟਿੰਗ 'ਚ ਹੀ ਮਤੇ ਪਾਉਣ 'ਚ ਕਾਮਯਾਬ ਰਹਾਂਗੇ।
ਵਾਰਡ ਦੇ ਵਿੱਚ ਪਾਰਕ ਕਿੰਨੇ ਨੇ ਜੀ ਕੋਈ?
ਨਹੀਂ, ਸਾਡੇ ਵਾਰਡ 'ਚ ਕੋਈ ਪਾਰਕ ਨਹੀਂ ਹੈਗਾ ਜੀ।
ਜਿਵੇਂ ਸਾਹਨੇਵਾਲ 'ਚ ਇੱਕ ਹੀ ਪਾਰਕ ਹੈ ਜਿਹੜਾ ਡ੍ਰੀਮ ਪਾਰਕ ਦੇ ਨਾਂ ਨਾਲ ਜਾਣਿਆ ਜਾਂਦਾ ਜੀ, ਤੇ ਕੀ ਕੋਈ ਉਸ ਤਰ੍ਹਾਂ ਦੇ ਪਾਰਕ ਆਉਣਗੇ ਹੁਣ?
ਹਾਂਜੀ ਬਿਲਕੁਲ। ਹਾਂਜੀ, ਦੇਖੋ, ਸਾਡਾ ਜਿਹੜਾ ਚੋਣ ਲੜਨ ਦਾ ਮੁੱਖ ਮਕਸਦ ਆ ਉਹ ਇਹੀ ਹੈ ਕਿ ਅਸੀਂ ਆਪਣੇ ਵਾਰਡ ਨੂੰ ਬਹੁਤ ਹਰਿਆ ਭਰਿਆ ਤੇ ਇਹਦੀ ਅੱਛੀ ਡਿਵੈਲਪਮੈਂਟ ਕਰ ਸਕੀਏ। ਸੋ ਸਾਡੇ ਕੋਲੇ ਇੱਕ ਇੱਥੇ ਟੋਭਾ ਪਿਆ ਨਾਲ ਹੀ ਤੇ ਉਹਦੇ ਵਿੱਚ ਅਸੀਂ ਇਰਾਦਾ ਰੱਖਦੇ ਹਾਂ ਵੀ ਨਗਰ ਨਿਵਾਸੀਆਂ ਦੀ ਸਹਿਮਤੀ ਦੇ ਨਾਲ, ਕਿਸੇ ਭੈਣ ਭਾਈ ਨੂੰ ਦੁਖੀ ਕਰਕੇ ਨਹੀਂ, ਉਹਨਾਂ ਦੀ ਸਹਿਮਤੀ ਦੇ ਨਾਲ ਜੇ ਅਸੀਂ ਉੱਥੇ ਇੱਕ ਡ੍ਰੀਮ ਪਾਰਕ ਵਰਗਾ ਪਾਰਕ ਬਣਾਉਣਾ ਚਾਹੁੰਦੇ ਹਾਂ ਔਰ ਇੱਕ ਛੋਟਾ ਜਿਹਾ ਕਮਿਊਨਿਟੀ ਹਾਲ ਜਿਹੜਾ ਕਿ 1000 ਕੁ ਗਜ ਜਗ੍ਹਾ ਦਾ ਹੋਵੇ ਤੇ ਉਹ ਵੀ ਅਸੀਂ ਵਾਰਡ ਵਾਸੀਆਂ ਨੂੰ ਜਿਹੜਾ ਹੈਗਾ ਉਹ ਬਣਾ ਕੇ ਦੇਣ ਦਾ ਇਰਾਦਾ ਰੱਖਦੇ ਹਾਂ। ਸੋ ਇਸੇ ਤਰ੍ਹਾਂ ਹੀ ਸਾਡੇ ਮਜਾਰਾ ਰੋਡ ਤੇ ਬਹੁਤ ਸਾਰਾ ਟ੍ਰੈਫਿਕ, ਸਾਨੂੰ ਰੋਂਗ ਸਾਈਡ ਆਉਣਾ ਪੈਂਦਾ ਚੌਂਕ ਤੋਂ ਪੁੱਠੇ ਪਾਸਿਓਂ, ਤੇ ਇਸ ਕਰਕੇ ਅਸੀਂ ਉੱਥੇ ਵੀ ਇਰਾਦਾ ਰੱਖਦੇ ਹਾਂ ਵੀ ਇੱਕ ਅੰਡਰ ਬ੍ਰਿਜ ਜਿਹੜਾ ਹੈਗਾ ਸਰਕਾਰ ਨੂੰ ਅਸੀਂ ਪਹਿਲੇ ਮਤੇ 'ਚ ਲਿਆ ਵੀ ਰਹੇ ਹਾਂ ਇਹ ਮੱਦ ਬੇਨਤੀ ਜਿਹੜੀ ਹੈਗੀ ਆ NH 1 ਨੂੰ ਔਰ ਨੈਸ਼ਨਲ ਹਾਈਵੇ ਅਥਾਰਟੀ ਨੂੰ, ਤੇ ਇੱਥੇ ਜਿਹੜਾ ਹੈਗਾ ਉਹ ਅੰਡਰ ਬ੍ਰਿਜ ਦੀ ਸਾਨੂੰ ਬਹੁਤ ਜ਼ਰੂਰਤ ਆ ਤੇ ਉਹਦੇ ਲਈ ਅਸੀਂ ਜ਼ਰੂਰ ਪਹਿਲਾਂ ਹਾਊਸ ਦੇ ਵਿੱਚੋਂ ਮਤਾ ਪਾਸ ਕਰਾਵਾਂਗੇ। ਉਸ ਤੋਂ ਬਾਅਦ ਜਿੱਥੇ ਵੀ ਜਾਣਾ ਪਿਆ ਸਰਫੇਸ ਟਰਾਂਸਪੋਰਟ ਮੰਤਰੀ ਜੀ ਨੂੰ ਮਿਲ ਕੇ ਤੇ ਅਸੀਂ ਉਹ ਜਿਹੜਾ ਹੈਗਾ ਉਹ ਵੀ ਕਰਾਉਣ ਦਾ ਇਰਾਦਾ ਰੱਖਦੇ ਹਾਂ।
ਸਿਕਿਉਰਿਟੀ ਨੂੰ ਲੈ ਕੇ ਜਾਂ ਸਟਰੀਟ ਲਾਈਟਾਂ ਨੂੰ ਲੈ ਕੇ ਕੋਈ ਪ੍ਰਬੰਧ?
ਸਟਰੀਟ ਲਾਈਟਾਂ ਦੇਖੋ ਤਕਰੀਬਨ ਸਾਡੇ ਠੀਕ ਹੀ ਨੇ, ਇੱਥੇ ਵਧੀਆ ਚੱਲਦੀਆਂ ਨੇ। ਇੱਥੇ ਕੋਈ ਇਹੋ ਜਿਹਾ ਇਲਾਕਾ ਹੈ ਨਹੀਂਗਾ ਵੀ ਜਿੱਥੇ ਸਟਰੀਟ ਲਾਈਟ ਨਾ ਲੱਗੀ ਹੋਵੇ। ਜਿਹੜੇ ਕੁਛ ਏਰੀਆ ਜਿਹੜੇ ਨਵੇਂ ਡਿਵੈਲਪਮੈਂਟ ਹੋਈ ਹੋਈ ਹੈ ਜਿੱਥੇ ਉੱਥੇ ਰਹਿੰਦੀਆਂ ਨੇ, ਉਹ ਵੀ ਸਾਡੇ ਵਿਚਾਰ ਅਧੀਨ ਨੇ ਔਰ ਉਹਨਾਂ ਨੂੰ ਲਿਖ ਕੇ ਕਮੇਟੀ ਨੂੰ ਦੇ ਦਿੱਤਾ ਹੋਇਆ ਤੇ ਜਲਦੀ ਉਹ ਜਿਹੜੇ ਹੈਗੇ ਆ ਖੰਭੇ ਲਾਈਟਾਂ ਜਿਹੜੀਆਂ ਲੱਗ ਜਾਣਗੀਆਂ।
ਤੇ ਸੀਵਰੇਜ ਦੀ ਕੋਈ ਸਮੱਸਿਆ ਤਾਂ ਨਹੀਂ ਆ ਰਹੀ?
ਸੀਵਰੇਜ ਦੀ ਦੇਖੋ, ਸੀਵਰੇਜ ਪਹਿਲੀਆਂ ਸਰਕਾਰਾਂ ਵੇਲੇ ਜਿਹੜੀ ਪਈ ਹੋਈ ਆ ਤੇ ਉਹ ਥੋੜ੍ਹਾ ਜਿਹਾ ਉਹਦਾ ਪਾਈਪ ਛੋਟਾ ਪਿਆ ਹੋਣ ਕਰਕੇ ਥੋੜ੍ਹੀ ਜਿਹੀ ਵਾਰ-ਵਾਰ ਚੋਕ ਹੋਣ ਦੀ ਸਮੱਸਿਆ ਆਉਂਦੀ ਆ, ਪਰ ਜਿਹੜੇ ਸਾਡੇ ਅਧਿਕਾਰੀ ਨੇ, ਸਾਡੇ ਮੁਲਾਜ਼ਮ ਨੇ, ਉਹ ਬਹੁਤ ਤਨਦੇਹੀ ਨਾਲ, ਮੰਤਰੀ ਜਿਹਨੂੰ ਆਪਾਂ ਕਹਿੰਦੇ ਆ, ਉਹ ਲੱਗੇ ਰਹਿੰਦੇ ਆ ਤੇ ਉਹ ਹਰ ਵੇਲੇ ਜਿਹੜੇ ਹੈਗੇ ਆ ਉਹ ਸਾਫ਼ ਕਰ ਜਾਂਦੇ।
ਮਸ਼ੀਨਾਂ ਵੀ ਮੰਗਾਈਆਂ ਗਈਆਂ।
ਜਦੋਂ ਵੀ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ ਤਾਂ ਉਸੇ ਵੇਲੇ ਜਿਹੜੇ ਉਹ ਸਾਫ਼ ਕਰ ਜਾਂਦੇ ਆ ਤੇ ਉਹ ਜਿਹੜੀ ਸਮੱਸਿਆ ਅਸੀਂ ਮਿੰਟਾਂ 'ਚ ਹੀ ਦੂਰ ਕਰ ਦਿੰਦੇ ਆ।
ਠੀਕ ਹੈ। ਵਾਟਰ ਸਪਲਾਈ ਕਦੋਂ ਤੱਕ ਚਾਲੂ ਹੋ ਜੂਗੀ?
ਵਾਟਰ ਸਪਲਾਈ ਦਾ ਜਿਹੜਾ ਪਿੱਛੇ ਜਦੋਂ ਮੋਟਰਾਂ ਚੱਲੀਆਂ ਸੀ ਉਦੋਂ ਪਾਈਪਾਂ ਕੁਝ ਫਟ ਗਈਆਂ ਸੀ ਤੇ ਹੁਣ ਜਿਹੜੇ ਸਾਰੀਆਂ ਤਕਰੀਬਨ ਜਿਹੜੀਆਂ ਘਰਾਂ ਦੇ ਬਾਹਰ ਟੂਟੀਆਂ ਲੱਗੀਆਂ ਹੋਈਆਂ ਨੇ, ਇੱਕ ਦਿਨ ਉਹ ਖੋਲ੍ਹ ਕੇ ਅਸੀਂ 5-7 ਦਿਨ ਅਨਾਉਂਸਮੈਂਟ ਕਰਾਂਗੇ ਕਿ ਇਸ ਟਾਈਮ ਮੋਟਰ ਚੱਲੂਗੀ ਤੇ ਉਹ ਫਿਰ ਟਰਾਈ ਕੀਤਾ ਜਾਊਗਾ ਉਹਦੇ ਲਈ।
ਜਿਸ ਤਰ੍ਹਾਂ ਮੰਤਰੀ ਸਾਹਿਬ ਕੋਲ ਵਿਭਾਗ ਵੀ ਆ ਇਹ ਸੈਂਟਰੀ ਵਾਲਾ, ਤੇ ਲੱਗਦਾ ਕਿ ਜਲਦੀ ਇਹ ਕੰਮ ਸ਼ੁਰੂ?
ਹਾਂਜੀ ਹਾਂਜੀ, ਦੇਖੋ, ਮੰਤਰੀ ਸਾਹਿਬ ਇਹਦੇ ਲਈ ਬੜੇ ਸੀਰੀਅਸ ਨੇ।
ਹਾਂ,
ਉਹ ਚਾਹੁੰਦੇ ਨੇ ਕਿ ਸਾਹਨੇਵਾਲ ਦੇ ਵਿੱਚ ਇੱਕ ਬਹੁਤ ਹੀ ਟੌਪ ਦੀ ਤਹਿਸੀਲ ਬਣੇ ਜਿਹੜੀ ਪੰਜਾਬ ਦੇ ਵਿੱਚੋਂ ਸਭ ਤੋਂ ਵਿਲੱਖਣ ਤਹਿਸੀਲ ਹੋਵੇ, ਤੇ ਇਸੇ ਤਰੀਕੇ ਨਾਲ ਉਹ ਜਿਹੜੇ ਉਹਨਾਂ ਦੇ ਡਿਪਾਰਟਮੈਂਟ ਨੇ, ਉਹਨਾਂ ਦੇ ਜਿਹੜੇ ਕੰਮ ਨੇ ਉਹ ਬੜੀ ਤਨਦੇਹੀ ਨਾਲ ਕਰਨ ਦਾ ਇਰਾਦਾ ਰੱਖਦੇ ਨੇ। ਦੇਖੋ, ਜਦੋਂ ਅਸੀਂ ਸੇਵਾ ਭਾਵਨਾ ਨਾਲ ਚੱਲਦੇ ਹਾਂ, ਇੱਕ ਸਿਆਸਤ ਤੋਂ ਪਰੇ ਛੱਡ ਕੇ ਚੱਲਦੇ ਹਾਂ, ਤਾਂ ਸੱਚੇ ਮਾਰਗ ਚੱਲਦੇ ਹਾਂ, ਜਿਵੇਂ ਕਹਿੰਦੇ ਉਸਤਤ ਕਰੇ ਜਹਾਨ, ਤੋਂ ਪਰਮਾਤਮਾ ਵੀ ਸਾਥ ਦਿੰਦਾ ਤੇ ਉਹ ਜਿਹੜੇ ਹੈਗੇ ਨੇ ਸਾਰੇ ਇਰਾਦੇ ਜਦੋਂ ਨੇਕ ਹੋਣ ਤਾਂ ਸਾਰੇ ਕੰਮ ਹੁੰਦੇ ਨੇ। ਹਾਂ, ਟਾਈਮ ਜ਼ਰੂਰ ਲੱਗਦਾ। ਅਸੀਂ ਤਾਂ ਹੁਣ ਨਵਾਂ ਨਵਾਂ ਗੱਡੀ ਦਾ ਸਟੀਅਰਿੰਗ ਸੰਭਾਲਿਆ ਹਲੇ ਤੇ ਹਲੇ ਬੈਕ ਲਾਉਣੀ ਜਾਂ ਜਿਹੜਾ ਹੈਗਾ ਮੋੜ ਕੱਟਣੇ ਸਿੱਖਦੇ ਆ। ਤੇ ਮੈਂ ਇਹ ਤੁਹਾਡੇ ਨਾਲ ਵਾਅਦਾ ਕਰਦਾ ਮੀਡੀਆ ਦੀ ਹਾਜ਼ਰੀ ਦੇ ਵਿੱਚ, ਤੇ ਇਹ ਸਾਰੇ ਜਿੰਨੇ ਸਾਡੇ ਵਾਰਡ ਦੇ ਕੰਮ ਨੇ, ਅਸੀਂ ਪੂਰੇ ਦੇ ਪੂਰੇ ਕੰਪਲੀਟ ਕਰਾਂਗੇ।